Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਇਹ ਜਿਸ ਵੇਲੇ ਲੰਗੜੋਏ ਨੂੰ ਜਾਂਦੇ ਆ, ਉੱਥੇ ਕੋਈ ਸੱਤੇ ਨਾਂ ਦਾ ਵਿਅਕਤੀ ਬੈਠਾ ਆ, ਹੱਥ ਦੇ ਵਿੱਚ ਉਹਨੇ ਬੈਟ ਫੜਿਓ ਆ, ਡੰਡੇ ਫੜਿਓ ਆ। ਜਿਸ ਵੇਲੇ ਉਹ ਬੰਦੇ ਇਹ ਜਾਂਦੇ ਆ, ਉਹ ਕਹਿੰਦਾ ਜੀ ਇਹ ਸਵਾਰੀ ਸਾਲਮ ਲੈ ਕੇ ਆਏ ਆ, ਜਦ ਕਿ ਸਾਲਮ ਸਵਾਰੀ ਜਿਹੜੀ ਜਾਂਦੀ ਆ ਉਹ ਤਾਂ ਸਾਲਮ ਜਾਣੀ ਆ, ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ। ਪਰ ਉਹਨਾਂ ਦੀਆਂ ਉਹਨਾਂ ਨੂੰ ਡਰਾ ਕੇ, ਧਮਕਾ ਕੇ, ਉਹਨਾਂ ਦੇ ਚਪੇੜਾਂ ਮਾਰ ਕੇ ਉਹਨਾਂ ਦੀ ਜੇਬਾਂ ਦੇ ਵਿੱਚੋਂ ਪੈਸੇ ਕੱਢਣੇ। ਇਹ ਗਰੀਬ ਬੰਦੇ ਆ, ਕਿਸੇ ਦੀ ਜੇਬ ਦੇ ਵਿੱਚ ਦੋ ਸੌ ਆ, ਕਿਸੇ ਦੀ ਜੇਬ ਦੇ ਵਿੱਚ ਪੰਜ ਸੌ ਆ, ਉਹ ਬੰਦਾ ਕੱਢਦਾ ਆ, ਉਹ ਕਿੰਨਿਆਂ ਬੰਦਿਆਂ ਦੇ ਪੈਸੇ ਕੱਢਦਾ ਔਰ ਉਹ ਪੈਸੇ ਜਾਂਦੇ ਕਿੱਥੇ ਆ ਜੀ? ਹਾਂਜੀ, ਇਹ ਬੰਦਿਆਂ ਨਾਲ ਕੁੱਟਮਾਰ ਕਰਦੇ। ਕਿਉਂ ਬੰਦਿਆਂ ਨਾਲ ਕੁੱਟਮਾਰ ਕਰਦੇ ਆ? ਇਹ ਗਰੀਬ ਬੰਦੇ ਆ। ਈ ਰਿਕਸ਼ਾ ਉਹ ਨਹੀਂ ਓਏ, ਨਹੀਂ, ਇੱਕ ਮਿੰਟ, ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਵਾਂਗੇ, ਪ੍ਰਸ਼ਾਸਨ ਸਾਨੂੰ ਬੁਲਾਊਗਾ, ਪ੍ਰਸ਼ਾਸਨ ਸਾਡੀ ਗੱਲ ਸੁਣੂਗਾ ਤਾਂ ਅਸੀਂ ਗੱਲ ਇਹ ਤਿਆਰ ਵਾਂ। ਪਹਿਲਾਂ ਸੱਤੇ ਨਾਂ ਦੇ ਵਿਅਕਤੀ ਨੂੰ ਲੰਗੜੋਏ ਤੋਂ ਬੁਲਾਇਆ ਜਾਵੇ, ਉਹਨੂੰ ਸਿਟੀ ਥਾਣੇ ਲਿਆਂਦਾ ਜਾਵੇ, ਸਾਡੇ ਨਾਲ ਬੈਠ ਕੇ ਗੱਲ ਕੀਤੀ ਜਾਵੇ। ਜਦ ਕਿ ਸਿਵਲ ਹਸਪਤਾਲ ਜਾਈਏ ਤਾਂ ਸਾਨੂੰ ਰੋਕ ਵਾ, ਲੰਗੜੋਏ ਨੂੰ ਜਾਈਏ ਤਾਂ ਸਾਨੂੰ ਰੋਕ ਵਾ, ਖਿਆਲੇ ਨੂੰ ਜਾਈਏ ਤਾਂ ਸਾਨੂੰ ਰੋਕ ਵਾ, ਜਿੱਥੇ ਜਾਈਏ ਸਾਨੂੰ ਉੱਥੇ ਰੋਕ ਵਾ। ਇਸ ਕਰਕੇ ਅਸੀਂ ਕਹਿੰਦੇ ਆ ਇਹਨੂੰ ਜਿੰਨੀਆਂ ਵੀ ਆ ਈ ਰਿਕਸ਼ਾ, ਆਟੋ, ਇਹਨਾਂ ਨੂੰ ਬਿਲਕੁਲ ਜਾਣ ਦਿੱਤਾ ਜਾਵੇ ਔਰ ਗੁੰਡਾਗਰਦੀ ਜਿਹੜੀ ਬੰਦ ਕੀਤੀ ਜਾਵੇ।
ਨਵੇਂ ਸ਼ਹਿਰ ਦੀਆਂ ਗੱਡੀਆਂ ਨੂੰ ਸਾਰਿਆਂ ਨੂੰ ਕਿੱਥੇ ਰੋਕ ਲਿਆ ਜੀ? ਉਹਨਾਂ ਨੂੰ ਕਿੱਥੇ ਰੋਕ ਲਿਆ?
बीस रुपया मतलब कि मतलब सवारी के हिसाब से मैं दो सवारी लेके गया सिया, वो चालीस रुपया मेरे से मतलब कि लेके मैं छुटिया। कहंदा बीस रुपये सवारी के हिसाब से पैसे दे दे, नहीं तो सवारी ला दे। तो मैं उन्होंने चालीस रुपया दे के तो छुटिया उठो।
कल कल मैं गया था लंगड़ोया, सवारी सालम की थी, सालम की सवारी बहुत परेशान था और उन्होंने मेरे हाथ मारा और दो सौ रुपये जेब से निकाल लिए, बोले परमिट दिखाओ। मैं पुलिस वाले प्रशासन से चाहता हूँ कि ये परमिट, ये गुंडागर्दी बंद करें। जो पुलिस है, पुलिस ये आर डी ओ ये देखे कि परमिट है नहीं है। ये गुंडे बैठा के मार तोड़ करते हैं, हमें इंसाफ चाहिए जी।
ਆਪਾਂ ਲੰਗੜੋਏ ਗਏ ਸੀਗੇ ਹਨਾ, ਸਵਾਰੀ ਬਿਮਾਰ ਸੀਗੀ ਤੇ ਆਪਾਂ ਲੰਗੜੋਏ ਲੈ ਕੇ ਗਏ, ਭਾਣਵੇਂ ਵਾਲੇ ਤੇ ਰੋਕ ਲਏ, ਮੋਟਰਸਾਈਕਲ ਮਗਰ ਲਾ ਕੇ। ਕਹਿੰਦੇ ਜਾਂ ਤਾਂ ਤੁਸੀਂ ਪੈਸੇ ਦੇ ਦਿਓ ਜਾਂ ਤਾਂ ਤੁਹਾਡੀ ਚਾਬੀ ਖੋਹ ਕੇ ਲੈ ਜਾਣੀ ਹੈ। ਕਹਿੰਦੇ ਬਾਅਦ ਚ ਉਨੀ ਇੱਕੀ ਗੱਲ ਹੋ ਗਈ, ਤੁਹਾਡੇ ਤੇ ਬੱਸ ਵੱਜ ਗਈ, ਤੁਸੀਂ ਫਿਰ ਕਿਆ ਕਰੋਗੇ?
ਤੇ ਉਹਨਾਂ ਨੇ ਸਾਡੇ ਤੋਂ ਪੈਸੇ ਖੋਹ ਸੌ ਰੁਪਏ ਲੈ ਲਏ।
ਜਿੰਨੇ ਪੈਸੇ ਸੀ ਮੇਰੇ ਕੋਲ, ਮੇਰੇ ਕੋਲ ਪੈਸੇ ਲੈ ਲਏ ਉਹਨੇ। ਮਾਮਾ ਭੈਣਾਂ ਦੀਆਂ ਗਾਲਾਂ ਕੱਢਦੇ, ਗੰਦੀਆਂ ਗੰਦੀਆਂ ਗਾਲਾਂ ਕੱਢਦੇ। ਮੈਂ ਕਿਹਾ ਤੁਹਾਡੇ ਘਰ ਹੀ ਮਾਮਾ, ਸਾਡੇ ਘਰ ਮਾਮਾ। ਮਾਮਾ ਦਾ ਰੌਲਾ ਕੋਈ ਨਹੀਂ, ਖੜੇ ਦੀ ਗੱਲ ਕਰਨੀ ਕਰੋ ਮੇਰੇ ਨਾਲ। ਕਹਿੰਦੇ ਪਰਮਿਟ ਕਿਹਦੇ ਨਾਮ? ਮੈਂ ਕਿਹਾ ਮੇਰੇ ਨਾਂ ਤੇ, ਗੱਡੀ ਵੀ ਮੇਰੇ ਨਾਂ ਤੇ, ਮੇਰਾ ਪਰਮਿਟ ਮੇਰੇ ਨਾਂ ਤੇ ਹੀ ਆ। ਦੋ ਹਜ਼ਾਰ ਅਠਾਈ ਤੇ ਪਰਮਿਟ ਇਹਦਾ, ਠੀਕ ਨਹੀਂ? ਕਹਿੰਦੇ ਇੱਧਰ ਨੂੰ ਨਹੀਂ ਚਲਾਣੀ। ਮੈਂ ਕਿਹਾ ਵੀ ਕੋਠੇ ਤੇ ਚਲਾਣੀ ਗੱਡੀ, ਮੈਂ ਚਾਰ ਲੱਖ ਦੀ ਗੱਡੀ ਲਈ ਆ, ਮੈਂ ਕੋਠੇ ਤੇ ਚਲਾਵਾਂ ਗੱਡੀ?
ਰੋਡ ਤੇ ਚਲਾਣੀ ਹੈ।
ਰੋਡ ਤੇ ਚਲਾਣੀ ਆ। ਮੈਂ ਕਿਹਾ ਤੁਹਾਡੇ ਕੋਲ ਮਾਲਕ ਹੈਗਾ? ਉਹ ਸਾਹਮਣੇ ਛੇੜੀ ਆ, ਭੰਗੀ ਆ, ਉਹ ਖੜੇ ਖੜੇ ਹੁਣ ਵੀ ਖੜੇ ਆ।
ਬਸ ਆਹੀ ਕੁਝ ਹੀ ਕਰਦੇ, ਮੋਟਰਸਾਈਕਲ ਲੈ ਕੇ
ਬਾਹਰ ਚੱਲ ਸਵਾਰੀ ਲੈ ਕੇ ਗਿਆ, ਮਾਮਾ ਭੈਣਾਂ ਦੀ ਗਾਲਾਂ ਕੱਢਦੇ ਆ।
ਨਾ ਚਾਬੀ ਕਰ ਲਈ ਗੱਡੀ ਦੀ, ਕਹਿੰਦੇ ਜਦੋਂ ਚਾਬੀ ਦੇ ਨਹੀਂ ਤਾਂ ਪੰਜ ਸੌ ਰੁਪਏ ਦੇ ਦੇ ਗੇੜੇ ਦਾ। ਪੰਜ ਸੌ ਰੁਪਏ ਲੈ ਲਿਆ ਉਹਨਾਂ ਨੇ ਮੇਰੇ ਕਹਿੰਦਾ ਚਾਰ ਰੁਪਏ ਲਿਆ ਤੇ ਹਾਂ, ਪੰਜ ਸੌ ਲਿਆ, ਪੰਜ ਸੌ।
ਕਿਹੜੇ ਬੰਦੇ ਨੇ ਲਿਆ, ਨਾਮ ਕੀ ਆ?
ਨਹੀਂ, ਤੁਸੀਂ ਰਿਟਨ ਸ਼ਿਕਾਇਤ ਕੀਤੀ ਕਿਸੇ ਨੂੰ? ਲਿਖਤੀ ਲਿਖਤੀ ਸ਼ਿਕਾਇਤ ਕੀਤੀ ਤੁਸੀਂ?
ਪੁਲਿਸ ਵਾਲਿਆਂ ਨੂੰ ਦੱਸਿਆ ਸੀ।
ਸੱਤਾ ਸੱਤਾ ਲੰਬਾ ਜਿਹਾ, ਲੰਬਾ ਜਿਹਾ।
ਆਟੋ ਯੂਨੀਅਨ ਜਿੰਦਾਬਾਦ, ਈ ਰਿਕਸ਼ਾ ਯੂਨੀਅਨ ਜਿੰਦਾਬਾਦ।
ਉਹ ਚੱਲ ਸ਼ਾਂਤੀ ਦੀ ਗੱਲ,
ਜਿਹੜੀ ਸ਼ਾਂਤੀ ਦੀ ਗੱਲ ਕਰੋ।
ਹਰ ਗੱਲ ਏਦਾਂ ਆ, ਈ ਰਿਕਸ਼ਾ ਵਾਲੇ ਆ ਚਾਹੇ ਆਟੋ ਵਾਲੇ ਆ, ਇਹ ਲੰਗੜੋਏ ਨੂੰ ਜਾਂਦੇ ਆ, ਸਿਵਲ ਹਸਪਤਾਲ ਨੂੰ ਜਾਂਦੇ ਆ, ਉੱਥੇ ਇੱਕ ਸੱਤਾ ਨਾਂ ਦਾ ਵਿਅਕਤੀ ਬੈਠਾ ਆ। ਉਹ ਸਾਰੇ ਜਿਸ ਵੇਲੇ ਬੰਦੇ ਜਾਂਦੇ ਸਵਾਰੀ ਲੈ ਕੇ ਜਾਂ ਕੁਛ ਵੀ ਜਾਂਦੇ ਜਾਂ ਕੋਈ ਸਾਲਮ ਵੀ ਜਾਂਦਾ ਆ, ਉਹ ਬੰਦਾ ਨਾਲੇ ਇਹਨਾਂ ਦੇ ਚਪੇੜਾਂ ਮਾਰਦਾ, ਨਾਲੇ ਇਹਨਾਂ ਦੀਆਂ ਜੇਬਾਂ ਚੋਂ ਪੈਸੇ ਕੱਢਦਾ। ਇਹਦੀ ਜੇਬ ਚੋਂ ਪੰਜ ਸੌ ਕੱਢਿਆ, ਕਿਸੇ ਤੋਂ ਪੰਜਾਹ ਕੱਢੇ, ਕਿਸੇ ਤੋਂ ਸੌ ਕੱਢਿਆ। ਹੁਣ ਵੀ ਤੁਸੀਂ ਦੇਖ ਸਕਦੇ ਮੌਕੇ ਤੇ ਜਾ ਕੇ ਉੱਥੇ ਉਹਨੇ ਬੈਟ ਫੜਿਆ ਹੱਥ ਦੇ ਵਿੱਚ, ਉੱਥੇ ਬੰਦਾ ਬੈਠਾ ਆ।
ਕਿੱਥੇ ਬੈਠਾ?
ਲਗੜੋਏ ਮੋਟਰਸਾਈਕਲ ਲਗੜੋਏ ਜੀ।
ਸ਼ਮਸ਼ਾਨ ਘਾਟ। ਪੰਜ ਛੇ ਬੰਦੇ ਆ ਜੀ।
ਅੱਡੇ ਜੀ।
ਸ਼ਮਸ਼ਾਨ ਘਾਟ 'ਚ ਬੈਠੇ ਆ, ਸ਼ਮਸ਼ਾਨ ਘਾਟ
ਉਹ ਇੱਥੋਂ ਮੇਰੀ ਗੱਲ
ਅੱਗੇ
ਪਹਿਲਾਂ ਤੁਸੀਂ ਜਦੋਂ ਮੈਂ ਲੱਗਾ ਉਦੋਂ ਇੱਕ ਵਾਰੀ ਸ਼ਾਇਦ ਗੱਲ ਹੋਈ ਸੀਗੀ, ਉਦੋਂ ਸਮਝੌਤਾ ਹੋ ਗਿਆ। ਉਸ ਤੋਂ ਬਾਅਦ ਮੇਰੇ ਖਿਆਲ ਦੋ ਮਹੀਨੇ ਤੋਂ ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ, ਕੋਈ ਕੰਪਲੇਂਟ ਨਹੀਂ ਕੀਤੀ। ਤੁਸੀਂ ਕੰਪਲੇਂਟ ਕਰੋ, ਆਪਾਂ ਕਰ ਵੀ ਸਕਦੇ ਹਾਂ।
ਹਾਂ।
ਸਰ
ਸਰ, ਮੈਂ गया था लेके बंद।
ਜਿਸ ਬੰਦੇ ਕੋਲੋਂ ਉਹਨੇ ਪੈਸੇ ਖੋਏ ਆ ਜਾਂ ਮਾਰੇ ਆ, ਇੱਕ ਬੰਦਾ ਮੈਨੂੰ ਕੰਪਲੇਂਟ ਦੇ। ਮੈਂ ਹੁਣੇ ਲਿਆ।
ਮੇਰੇ ਦੋ ਦੋ ਰੈਪਰ ਮਾਰੇ, ਚਾਬੀ ਨਿਕਾਲ ਕਹਿੰਦਾ ਅਸੀਂ ਇਹਨਾਂ ਨੂੰ ਚਾਹੀਦਾ, ਉਧਰੋਂ ਮੇਰੇ ਹਜ਼ਾਰੇ ਤੱਕ ਚਾਹੀਦਾ।
ਦਿਓ ਸਹੀ। ਦੋ ਮਹੀਨੇ
ਇਹ ਪਤਾ ਗੱਲ ਬੱਸਾਂ ਵਾਲੇ ਬਹੁਤ ਭਾਜੀ ਤੰਗ ਕਰਦੇ ਨੇ ਗਰੀਬਾਂ ਨੂੰ।
ਉਹ ਉਹਦੇ ਵਿੱਚ ਇਹ ਹੈ, ਉਹਦੇ ਵਿੱਚ ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ। ਚੌਂਕ ਹੀ ਜਿੱਦਾਂ ਹੁੰਦੀ, ਆਪਾਂ ਡਿਪਟੀ ਸਾਹਿਬ ਕੋਲ ਬਹਿ ਕੇ ਗੱਲ ਕਰਕੇ, ਐਸਡੀਐਮ ਸਾਹਿਬ ਨਾਲ ਕਰਕੇ ਜਗ੍ਹਾ ਮੁਕੱਰਰ ਕਰ ਲੈਂਦੇ ਹਾਂ।
ਇਹ ਤਾਂ ਸਾਰੇ
ਕਰਕੇ ਵੀ ਗੱਡੀ ਲੈ ਕੇ ਜਾਈਦੀ ਆ। ਇੱਕੋ ਵਾਰੀ ਤੁਹਾਡੀ ਕੰਪਲੇਂਟ ਆਈ ਸੀ, ਅਸੀਂ ਗਰੀਬ ਬੰਦਾ ਕਿੱਥੇ ਜਾਊਗਾ ਦੱਸੋ?
ਨਾਲ ਆਪਣਾ ਨੰਬਰ।
ਦੋ ਢਾਈ ਲੱਖ।
ਨਾਲ
ਮੈਂ ਕੰਪਲੇਂਟ ਲਿਖ ਲੈਂਦਾ, ਆ ਜਾਓ।
ਗੱਡੀ ਦਾ ਰੋਡ ਤੇ ਚਲਾਣੀ ਆ।
ਸੁਣਵਾਈ ਨਹੀਂ ਹੁੰਦੀ ਬਾਈ। ਈ ਰਿਕਸ਼ਾ ਦੇ ਘਰ ਥੋੜਾ ਲੈ ਕੇ ਜਾਣਾ ਵਾ, ਆਟੋ ਘਰ ਥੋੜਾ ਚਲਾਉਣਾ ਵਾ, ਇੱਥੇ ਕਰ ਦਿਓ ਤਾਂ ਚਲਾਉਣਗੇ।
ਅੰਬੇਦਕਰ ਸਾਹਿਬ ਦੇ ਬਾਰੇ, ਉਹਨਾਂ ਦੇ ਜੀਵਨ ਦੇ ਬਾਰੇ ਦੱਸਿਆ ਗਿਆ ਤੁਹਾਨੂੰ। ਸੋ ਆਹ ਬੁੱਕ ਜਿਹੜੀ ਹੈ, ਡਾਕਟਰ ਅੰਬੇਦਕਰ ਲਾਈਫ ਸਟਰਗਲ, ਮੈਂ ਅਪੀਲ ਤੇ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਇਹ ਕਿਤਾਬ ਜ਼ਰੂਰ ਛੋਟੇ ਬੱਚੇ ਜਿਹੜੇ ਪੜ੍ਹੋ। ਤੇ ਜੋ ਜਿਹੜਾ ਇਹ ਟੈਸਟ ਹੈ ਚੌਵੀ ਅਗਸਤ ਵੀਹ ਸੌ ਪੱਚੀ ਨੂੰ, ਸਾਰੇ ਬੱਚੇ ਜਿੰਨੇ ਵੀ ਹੈ ਇਹਨੂੰ ਪੜ੍ਹ ਕੇ ਐਗਜ਼ਾਮ ਦੇ ਵਿੱਚ ਐਗਜ਼ਾਮ ਦਿਓ ਤੁਸੀਂ। ਇਹਦੇ ਨਾਲ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬਾਰੇ ਸਾਨੂੰ ਗਿਆਨ ਹੋਊਗਾ, ਸਾਡੀ ਰੂਟਸ ਦੇ ਬਾਰੇ ਸਾਨੂੰ ਪਤਾ ਲੱਗੂਗਾ। ਮੈਂ ਇੱਕ ਗੱਲ ਨਾਲ ਦੀ ਨਾਲ ਕਹਿਣਾ ਚਾਹੁੰਦਾ, ਇਹ ਕੌਮ ਖਤਮ ਹੋ ਜਾਣੀ ਸੀ ਜੇ ਬਾਬਾ ਸਾਹਿਬ ਦੁਨੀਆ ਤੇ ਆਉਂਦੇ ਨਾ। ਗਾ ਕੇ ਦੱਸ ਦਿੰਦਾ, ਇਹ ਦੁਨੀਆ ਮੰਨਦੀ ਜੋਰਾਂ ਨੂੰ, ਇੱਥੇ ਕੌਣ ਦਿਸੇ ਕਮਜ਼ੋਰਾਂ ਨੂੰ। ਇਹ ਦੁਨੀਆ ਮੰਨਦੀ ਜੋਰਾਂ ਨੂੰ, ਇੱਥੇ ਕੌਣ ਦਿਸੇ ਕਮਜ਼ੋਰਾਂ ਨੂੰ। ਸਦੀਆਂ ਤੋਂ ਸੁੱਤੇ ਲੋਕਾਂ ਨੂੰ ਜੇ ਠੋਕਰ ਮਾਰ ਜਗਾਉਂਦਾ ਨਾ, ਇਹ ਕੌਮ ਖਤਮ ਹੋ ਜਾਣੀ ਸੀ ਬਾਬਾ ਸਾਹਿਬ ਦੁਨੀਆ ਤੇ ਆਉਂਦਾ ਨਾ। ਇਹ ਕੌਮ ਖਤਮ ਹੋ ਜਾਣੀ ਸੀ ਬਾਬਾ ਸਾਹਿਬ ਦੁਨੀਆ ਤੇ ਆਉਂਦਾ ਨਾ। ਸੋ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਮੇਰੇ ਕੋਲ ਮੇਰੇ ਕੋਲ।
ਜੈ ਭੀਮ, ਜੈ ਭਾਰਤ, ਜੈ ਸ਼੍ਰੀ ਗੁਰਦਾਸ। ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਦਾ ਹਾਂ, ਜਿਹੜੀ ਇਹ ਬਾਬਾ ਸਾਹਿਬ ਦੇ ਸੰਘਰਸ਼ ਤੇ ਬੁੱਕ ਬਣੀ ਹੈ, ਇਸ ਨੂੰ ਸਾਰੇ ਪੜ੍ਹੋ, ਕਿਉਂਕਿ ਇਸ ਵਿੱਚ ਨੌਲੇਜ ਤਾਂ ਮਿਲੇਗੀ ਮਿਲੇਗੀ ਪੜ੍ਹਨ ਤੇ ਬਾਬਾ ਜੀ ਦੀ ਜੀਵਨੀ ਬਾਰੇ ਪਤਾ ਲੱਗੇਗਾ ਉਹਨਾਂ ਨੇ ਕਿਸ ਤਰ੍ਹਾਂ ਸੰਘਰਸ਼ ਕੀਤਾ, ਤੇ ਨਾਲ ਨਾਲ ਫਾਈਨੈਂਸ਼ੀਅਲ ਹੈਲਪ ਵੀ ਹੋਊਗੀ ਜੇ ਤੁਸੀਂ ਫਸਟ, ਸੈਕੰਡ ਇਨਾਮ ਜਿਹੜਾ ਕਿ ਪੰਜਾਹ ਹਜ਼ਾਰ ਦਾ ਔਰ ਸੈਕੰਡ ਵੀਹ ਹਜ਼ਾਰ ਦਾ ਔਰ ਥਰਡ ਜਿਹੜਾ ਦਸ ਹਜ਼ਾਰ ਦਾ ਤੁਸੀਂ ਹਾਸਲ ਕਰੋਗੇ। ਤਾਂ ਤਾਂ ਇਸ ਕਿਤਾਬ ਨੂੰ ਵੱਧ ਤੋਂ ਵੱਧ ਪੜ੍ਹੋ, ਵੱਧ ਤੋਂ ਵੱਧ ਅੱਗੇ ਇਸ ਚੀਜ਼ ਨੂੰ ਦੱਸਿਆ ਜਾਵੇ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਉੱਤੇ, ਉਸ ਦੇ ਸੰਬੰਧ ਵਿੱਚ ਆਪ ਜੀ ਨੂੰ ਜਾਣਕਾਰੀ ਦਿੱਤੀ ਜਾਊਗੀ। ਮੇਰੇ ਨਾਲ ਪਹੁੰਚੇ ਸਾਡੇ ਐਕਸਨ ਸਾਹਿਬ, ਐਕਸਨ ਬੀਐਸਐਨਐਲ ਸ਼੍ਰੀ ਰਾਜਕੁਮਾਰ ਜੀ ਬਿਰਦੀ ਸਾਹਿਬ, ਤੇ ਉਹਨਾਂ ਦੇ ਨਾਲ ਸਾਡੇ ਵੀਡੀਓ ਬਣਾ ਰਹੇ ਨਰਿੰਦਰ ਸਿੰਘ ਜੀ, ਮੇਰੇ ਨਾਲ ਸੱਜੇ ਪਾਸੇ ਜਰਨੈਲ ਸਿੰਘ ਜੀ ਭਾਟੀਆ, ਬੱਬੂ ਬਾਜ, ਬੰਟੀ ਬਾਜ ਤੇ ਅੱਜ ਦੀ ਮੀਟਿੰਗ ਦੇ ਵਿੱਚ ਜਿਨ੍ਹਾਂ ਨੇ ਰੂਬਰੂ ਕਰਾਇਆ, ਉਹ ਹਨ ਸਾਡੇ ਡਾਕਟਰ ਪ੍ਰਕਾਸ਼ ਜੀ, ਜੋ ਕਿ ਮੰਗੂ ਬਹਿਰੇ ਆਪਣੇ ਰੋਜੀ ਰੋਟੀ ਕਮਾ ਰਹੇ ਆ ਡਾਕਟਰੀ ਦਾ ਕੰਮ ਕਰਕੇ। ਤੇ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ ਸਾਡੇ ਬਾਬਾ ਧਰਮ ਸਿੰਘ ਜੀ, ਮਹਿੰਦਰ ਸਿੰਘ ਜੀ, ਲਾਡੀ ਜੀ, ਚਮਨ ਲਾਲ ਜੀ, ਕਰਮਚੰਦ ਜੀ, ਕਿਸ਼ੋਰ ਕੁਮਾਰ ਜੀ, ਸੁਰਿੰਦਰ ਕੁਮਾਰ ਜੀ, ਕਰਤਾਰ ਸਿੰਘ, ਸੁਸ਼ੀਲ ਕੁਮਾਰ ਜੀ, ਜਿਨ੍ਹਾਂ ਨੇ ਅੱਜ ਦੀ ਇਸ ਮੀਟਿੰਗ ਦਾ ਬਹੁਤ ਵੱਡੇ ਪੱਧਰ ਤੇ ਉਪਰਾਲਾ ਕੀਤਾ। ਪਿੰਡ ਧਰਮਪੁਰ ਦੇਵੀ ਦਾ ਜੋ ਸ਼੍ਰੀ ਰਵਿਦਾਸ ਮੰਦਿਰ ਹੈ, ਬਹੁਤ ਹੀ ਸੋਹਣਾ ਮੰਦਿਰ ਬਣਾਇਆ। ਤੇ ਅਸੀਂ ਤੁਹਾਡੇ ਵਿੱਚ ਆਏ ਹਾਂ ਪ੍ਰਬੁੱਧ ਭਾਰਤ ਫਾਊਂਡੇਸ਼ਨ, ਜੋ ਕਿ ਇੱਕ ਪੀਅਨ ਤੋਂ ਲੈ ਕੇ ਇਸ ਦੇ ਵਿੱਚ doctor, engineer, I S, P C S ਅਫਸਰ ਕੰਮ ਕਰਦੇ ਆ। ਉਹਨਾਂ ਨੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਬਣਾਈ ਆ। ਇਹ ਹਰ ਸਾਲ ਪੇਪਰ ਲੈਂਦੀ ਆ। ਅਸੀਂ ਤੁਹਾਡੇ ਵਿੱਚ ਪਹਿਲੀ ਵਾਰੀ ਆਏ ਆ। ਅੱਜ ਸਾਡਾ ਸੋਲ੍ਹਵਾਂ ਪੇਪਰ ਹੋਣ ਜਾ ਰਿਹਾ, ਜੋ ਕਿ ਚੌਵੀ ਅਗਸਤ ਵੀਹ ਸੌ ਪੱਚੀ ਨੂੰ ਹੋਣਾ ਆ। ਇਹ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਚਾਰ ਪੰਜ ਸਟੇਟਾਂ ਦੇ ਵਿੱਚ ਪੇਪਰ ਹੁੰਦਾ। ਇਹਦੇ ਵਿੱਚ ਬਹੁਤ ਵੱਡੇ ਵੱਡੇ ਇਨਾਮ ਆ। ਤੇ ਮੈਂ ਪਹਿਲਾਂ ਬੱਚਿਆਂ ਨੂੰ ਕੁਝ ਜਾਣਕਾਰੀ ਦੇਵਾਂਗਾ। ਇਸ ਪੇਪਰ ਦਾ ਜੋ ਟਾਈਟਲ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜੀਵਨ ਸੰਘਰਸ਼, ਅੰਬੇਡਕਰ ਲਾਈਫ ਸਟਰਗਲ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਿਹੜਾ ਸੰਘਰਸ਼ ਕੀਤਾ। ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜਦੋਂ ਪਹਿਲੇ ਦਿਨ ਸਕੂਲ ਗਏ ਤੇ ਉਹਨਾਂ ਦਾ ਸੰਘਰਸ਼ ਉਸ ਦਿਨ ਤੋਂ ਸ਼ੁਰੂ ਹੋ ਗਿਆ ਸੀਗਾ, ਕਿਉਂਕਿ ਅੰਬੇਡਕਰ ਸਾਹਿਬ ਨੂੰ ਕਲਾਸ ਦੇ ਵਿੱਚ ਬੈਠਣ ਦਾ ਅਧਿਕਾਰ ਨਹੀਂ ਸੀ। ਦੂਸਰੇ ਬੱਚੇ ਜੋ ਉੱਚ ਸ਼੍ਰੇਣੀ ਦੇ ਬੱਚੇ ਆ, ਉਹ ਕਲਾਸ ਦੇ ਵਿੱਚ ਬੈਠੇ ਸੀਗੇ ਤੇ ਡਾਕਟਰ ਅੰਬੇਡਕਰ ਸਾਹਿਬ ਉਹਨਾਂ ਨੂੰ ਬਾਹਰ ਖੜੇ ਕੀਤਾ ਜਾਂਦਾ ਸੀ। ਉਹ ਤਾਕੀ ਦੇ ਵਿੱਚੋਂ ਸੁਣਦੇ ਸੀ ਵੀ ਟੀਚਰ ਕੀ ਪੜ੍ਹਾ ਰਿਹਾ, ਉੱਥੋਂ ਹੀ ਉਹ ਸਾਰਾ ਗੇਨ ਕਰਦੇ ਸੀਗੇ। ਤੇ ਇੱਕ ਦਿਨ ਐਸਾ ਆਇਆ, ਉਹਨਾਂ ਨੇ ਕਲਾਸ ਦੇ ਵਿੱਚ ਬਰਾਂਡੇ ਦੇ ਵਿੱਚ ਲੰਮੇ ਪੈ ਗਏ। ਉਹਨਾਂ ਨੇ ਕਿਹਾ ਵੀ ਮੈਨੂੰ ਸਕੂਲ ਦੇ ਵਿੱਚ ਬੈਠਣ ਦਾ ਅਧਿਕਾਰ ਕਿਉਂ ਨਹੀਂ ਦਿੱਤਾ ਜਾਂਦਾ, ਜਦ ਕਿ ਸਾਰੇ ਬੱਚੇ ਅੰਦਰ ਬਹਿੰਦੇ ਆ। ਉਹਨਾਂ ਦਾ ਉਹ ਪਹਿਲਾ ਸੰਘਰਸ਼ ਸੀਗਾ। ਤੇ ਫਿਰ ਉਹਨਾਂ ਨੂੰ ਕਲਾਸ ਦੇ ਵਿੱਚ ਪਿਛਲੇ ਪਾਸੇ ਬਿਠਾਇਆ ਤੇ ਅੰਬੇਡਕਰ ਸਾਹਿਬ ਨੇ ਇਸ ਤਰ੍ਹਾਂ ਪੜ੍ਹਾਈ ਜਿਹੜੀ ਸ਼ੁਰੂ ਕੀਤੀ, ਇੰਨੀ ਜ਼ਿਆਦਾ ਪੜ੍ਹਾਈ ਕੀਤੀ ਵੀ ਉਹ ਵਰਲਡ ਦੇ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਵਿਅਕਤੀ ਹੋਏ। ਵਿਸ਼ਵ ਦੇ ਛੇ ਦਿਮਾਗ ਹੋਏ ਆ, ਜਿਨ੍ਹਾਂ ਦੇ ਵਿੱਚੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਇੱਕ ਪੈਦਾ ਹੋਏ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਮੈਂ ਬੱਚਿਆਂ ਨੂੰ ਕੁਝ ਨਾਲੋਂ ਨਾਲ ਸਵਾਲ ਵੀ ਕਰਨੇ ਆ ਵੀ ਜੇ ਕਿਸੇ ਬੱਚੇ ਨੂੰ ਪਤਾ ਵੀ ਉਹ ਦੱਸੇ ਬਾਬਾ ਸਾਹਿਬ ਨੇ ਕਿੰਨੀਆਂ ਡਿਗਰੀਆਂ ਹਾਸਲ ਕੀਤੀਆਂ ਸੀਗੀਆਂ। ਕੋਈ ਬੱਚਾ ਦੱਸੇ ਕਿੰਨਾ ਪੜ੍ਹੇ ਸੀ ਬਾਬਾ ਸਾਹਿਬ? ਚਲੋ ਕੋਈ ਨਹੀਂ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਬੱਤੀ ਡਿਗਰੀਆਂ ਹਾਸਲ ਕੀਤੀਆਂ ਸੀਗੀਆਂ। ਅੱਜ ਬੱਤੀ ਡਿਗਰੀਆਂ ਹਾਸਲ ਕਰਨ ਵਾਲਾ ਕੋਈ ਵੀ ਹਜੇ ਤੱਕ ਇਨਸਾਨ ਪੈਦਾ ਨਹੀਂ ਹੋਇਆ। ਉਹਨਾਂ ਨੇ ਬੱਤੀ ਡਿਗਰੀਆਂ ਹਾਸਲ ਕਰਕੇ।
ਸਰਦਾਰ ਰਜਿੰਦਰ ਸਿੰਘ ਜੀ, ਅੱਜ ਦੀ ਜੋ ਅੱਜ ਮੀਟਿੰਗ ਹੋਈ ਆ, ਇਸ ਮੀਟਿੰਗ ਦੇ ਸੰਬੰਧ ਦੇ ਵਿੱਚ ਚਾਨਣਾ ਪਾਇਆ ਜਾਵੇ, ਇਹ ਕਿਸ ਸੰਬੰਧ ਦੇ ਵਿੱਚ ਸੀ ਤੇ ਪੇਪਰ ਕਦੋਂ ਹੋ ਰਿਹਾ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਸਤਿਗੁਰੂ ਰਵਿਦਾਸ ਮਹਾਰਾਜ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੀਵਨ ਸੰਘਰਸ਼ ਤੇ ਆਧਾਰਿਤ ਸੋਲ੍ਹਵਾਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਇਹ ਪੇਪਰ ਹੋਣ ਜਾ ਰਿਹਾ ਚੌਵੀ ਅਗਸਤ ਵੀਹ ਸੌ ਪੱਚੀ ਨੂੰ। ਇਹ ਜਿਹੜਾ ਪੇਪਰ ਆ, ਲਗਭਗ ਚੌਂ ਸਟੇਟਾਂ ਦੇ ਵਿੱਚ ਹੁੰਦਾ ਆ ਤੇ ਮੈਂ ਤਲਵਾੜੇ ਦੇ ਵਿੱਚ ਲਗਭਗ ਅਸੀਂ ਪਿਛਲੇ ਸਾਲ ਅੱਠ ਸੈਂਟਰ ਬਣਾਏ ਸੀਗਾ। ਇਸ ਵਾਰ ਉਮੀਦ ਆ ਵੀ ਅਸੀਂ ਇਹਨੂੰ ਡਬਲ ਕਰਾਂਗੇ ਔਰ ਬੱਚਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ। ਜਿੱਥੇ ਬੱਚਿਆਂ ਦੇ ਵਿੱਚ ਉਤਸ਼ਾਹ, ਉੱਥੇ ਪੇਰੈਂਟਸ ਦੇ ਵਿੱਚ ਵੀ ਬਹੁਤ ਉਤਸ਼ਾਹ ਆ ਪੇਪਰ ਨੂੰ। ਤੇ ਮੈਂ ਉਮੀਦ ਕਰਦਾ, ਜਿਸ ਤਰ੍ਹਾਂ ਨਾਲ ਅਸੀਂ ਮਿਹਨਤ ਕਰ ਰਹੇ ਹਾਂ, ਹਰ ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ ਜਾ ਕੇ ਬੱਚੇ ਨੂੰ ਸਮਝਾ ਕੇ ਹੀ ਇਹ ਕਿਤਾਬ ਦਿੱਤੀ ਜਾਂਦੀ ਆ। ਚੱਕਵੀਂ ਕਿਤਾਬ ਅਸੀਂ ਕਿਸੇ ਨੂੰ ਨਹੀਂ ਦਿੰਦੇ। ਤੇ ਮੈਨੂੰ ਪੂਰੀ ਉਮੀਦ ਆ ਵੀ ਇਹ ਸਾਡੀ ਮਿਹਨਤ ਜਿਹੜੀ ਆ ਰੰਗ ਲਿਆਵੇਗੀ ਤੇ ਪਹਿਲਾ ਇਨਾਮ ਸਾਡੇ ਹੀ ਇਸ ਇਲਾਕੇ ਦੇ ਵਿੱਚੋਂ ਕੋਈ ਨਾ ਕੋਈ ਬੱਚਾ ਲੈ ਕੇ ਜਾਊਗਾ ਜੀ। ਹਾਂਜੀ।
ਹਾਂਜੀ, ਆਪਣੇ ਐਕਸ਼ਨ ਬਿਰਦੀ ਸਾਹਿਬ। ਹਾਂਜੀ, ਆਪਣੇ ਬੰਟੀ ਬਾਜ ਜੀ, ਤੁਸੀਂ ਇਸ ਆਪਣੇ ਪੇਪਰ ਦੇ ਸੰਬੰਧ ਵਿੱਚ ਕੁਝ ਚਾਨਣਾ ਪਾਉਣਾ ਚਾਹੁੰਦੇ ਹੋ?
ਹਾਂਜੀ, ਜੈ ਭੀਮ, ਜੈ ਭਾਰਤ। ਮੈਂ ਸਾਰੇ ਨੌਜਵਾਨ ਤੇ ਛੋਟੇ ਬੱਚਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ ਇਸ ਵੀਡੀਓ ਦੇ ਰਾਹੀਂ ਕਿ ਵੱਧ ਤੋਂ ਵੱਧ ਇਸ ਕਿਤਾਬ ਨੂੰ ਲਓ, ਬਾਬਾ ਸਾਹਿਬ ਦੀ ਕਿਤਾਬ ਨੂੰ ਐਜੂਕੇਸ਼ਨ ਹਾਇਰ ਕਰਕੇ ਪੇਪਰ ਦਿਓ ਤੁਸੀਂ। ਪ੍ਰਬੁੱਧ ਭਾਰਤ ਫਾਊਂਡੇਸ਼ਨ ਇੱਕ ਬਹੁਤ ਵਧੀਆ ਉਪਰਾਲਾ ਕਰਵਾ ਰਹੀ ਹੈ, ਛੋਟੇ ਛੋਟੇ ਬੱਚਿਆਂ ਲਈ ਬਹੁਤ ਵਧੀਆ ਮੌਕਾ ਦੇ ਰਹੀ ਹੈ। ਇਸ ਬੱਚ ਕਿਤਾਬ ਨੂੰ ਪੜ੍ਹ ਕੇ ਬਾਬਾ ਸਾਹਿਬ ਅੰਬੇਦਕਰ ਦੇ ਜਿਹੜਾ ਵਾ ਬਾਰੇ ਤੁਹਾਨੂੰ ਡੂੰਘਾਈ ਦੇ ਨਾਲ ਚਾਨਣ ਹੋਊਗਾ। ਪੜ੍ਹੋ, ਸੰਘਰਸ਼ ਕਰੋ ਤੇ ਮਿਸ਼ਨ ਨੂੰ ਅੱਗੇ ਵਧਾਓ। ਜੈ ਭੀਮ, ਜੈ ਭਾਰਤ।
ਐਕਸ਼ਨ ਰਾਜਕੁਮਾਰ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।